ਉੱਤੇ ਆਇਆ ਤੇ ਸਭ ਤੋਂ ਭੈੜਾ ਜਿਹੜਾ ਪਾਟਾ ਨੋਟ ਆ ਸਾਡੇ ਗਾੜੀ ਰੱਖ ਜਾਂਦੇ। ਇਸ ਤਰ੍ਹਾਂ ਹੋ ਰਿਹਾ, ਜਿਹੜਾ ਕਿਤੇ ਨਾ ਚੱਲੇ ਉਹ ਢਾਡੀਆਂ ਅੱਗੇ ਰੱਖ ਜਾਂਦੇ ਵੀ ਇਹਨਾਂ ਕਿਹੜਾ ਗਾਂਧੀ ਵੇਖ ਕੇ ਲੈਣਾ ਹੈ। ਕਈ 50 ਰੱਖ ਕੇ 500 ਚੁੱਕ ਕੇ ਗਾਂਹ ਜਾਂਦੇ। ਮਾਫ ਕਰ ਦੇਣਾ, ਇਸ ਤਰ੍ਹਾਂ ਸਾਡੇ ਨਾਲ। ਆ ਇੱਕ ਮੈਨੂੰ 30 ਰੁਪਈਆਂ ਦਾ ਨੋਟ ਦੇ ਗਿਆ ਥੋੜੇ ਦਿਨ ਪਹਿਲਾਂ, 30 ਰੁਪਈਆਂ ਦਾ ਨੋਟ ਦੇ ਗਿਆ। ਤੇ ਸੱਚੀ ਮੁੱਚੀ ਦੀ ਗੱਲ ਹੈ, ਤੁਸੀਂ ਆਖੋਗੇ ਵੀ ਢਾਡੀ ਐਵੇਂ ਕਹਿੰਦਾ, ਜੇ ਕਿਸੇ ਨੂੰ ਸ਼ੱਕ ਹੋਵੇ ਮੈਂ ਵਿਖਾ ਦਿੰਦਾ। ਤੁਸਾਂ ਕਹਿਣਾ 30 ਦਾ ਤੇ ਬਣਿਆ ਹੀ ਨਹੀਂ ਤੇ ਤੈਨੂੰ ਕਿਹੜਾ ਦੇ ਗਿਆ। ਸੱਚੀ ਮੁੱਚੀ ਦੀ ਗੱਲ ਹੈ, ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਲਾਈਵ ਚੈਨਲ ਬੜਾ ਮਸ਼ਹੂਰ ਹੈ ਤੇ ਇਹਨਾਂ ਦੀ ਗੱਲ ਲੋਕੀ ਘਰ ਘਰ ਸੁਣਦੇ ਆ ਤੇ ਕਿਤੇ ਇਹਨਾਂ ਨੂੰ ਪਤਾ ਲੱਗੂਗਾ ਤੇ ਆਖਣਗੇ ਸਾਡੇ ਪਿੰਡ ਦਾ ਨਾਂ ਲਿਆ ਵਿੱਚ, ਪਰ ਹੋਈ ਗੱਲ ਇੱਥੇ ਹੀ ਆ ਪੰਜਾਬ 'ਚ। ਉਹ ਮੈਂ ਉੱਥੇ ਗਾਵਾਂ ਤੇ ਵਿੱਚੇ ਹੀ ਕੋਈ ਤੁੰਨ ਗਿਆ ਰੁਪਈਆਂ ਦੇ ਤੇ 30 ਦਾ ਨੋਟ ਉਹਨੇ ਇਸ ਤਰ੍ਹਾਂ ਬਣਾਇਆ ਸੀ ਵੀ ਉਹਦਾ 20 ਰੁਪਈਆਂ ਦਾ ਪਾਟਾ ਸੀ, ਉਹਨੂੰ ਵਿੱਚ ਟੋਟਾ 20 ਦਾ ਲੱਭਾ ਨਹੀਂ, ਉਹਨੇ ਵਿੱਚ 10 ਦਾ ਜੋੜਿਆ ਸੀ ਤੇ ਉਹ 30 ਦਾ ਦੇ ਗਿਆ। ਤੁਸੀਂ ਹੱਸਦੇ ਹੋ, ਉਹ ਗੱਲ ਵੱਖਰੀ, ਸੱਚੀ ਮੁੱਚੀ ਦੀ ਗੱਲ। ਇੱਕ ਦਿਨ ਇੱਕ ਚੰਗਾ ਭਲਾ ਸਿਆਣਾ ਬਿਆਣਾ ਬੰਦਾ ਆਇਆ, ਹੁਣ ਮੈਨੂੰ ਧਿਆਨ ਰੱਖਣਾ ਪੈਂਦਾ। ਇੱਕ ਸਿਆਣਾ ਬਿਆਣਾ ਬੰਦਾ ਆਇਆ, ਉਹਨੇ 500 ਦਾ ਨੋਟ ਰੱਖਿਆ ਤੇ ਚਿੱਟੇ ਚਿੱਟੇ ਨੀਲੇ ਰੰਗ ਦੇ ਗਿਣੀ ਜਾਵੇ। ਮੈਂ ਕਿਹਾ ਪਰਚੀਆਂ ਹੀ ਲੈ ਰਿਹਾ, ਲੈ ਲੈਣ ਦਿਓ ਬਾਬੇ ਨੂੰ। ਬਾਅਦ ਚ ਜਦੋਂ ਮੈਂ ਵੇਖਿਆ, ਹਿਸਾਬ ਕਿਤਾਬ ਸਾਨੂੰ ਵੀ ਕਰਨਾ ਪੈਂਦਾ ਚੌਹਾਂ ਨੂੰ, ਜਦੋਂ ਜਾ ਕੇ ਹਿਸਾਬ ਕੀਤਾ ਤਾਂ ਵਿੱਚੋਂ ਨਕਲੀ ਨਿਕਲ ਆਇਆ। ਉਹ ਨਕਲੀ ਕਈ ਕਈ ਦਿਨ ਅਸੀਂ ਤਮਾਸ਼ਾ ਕਰਦੇ ਰਹੇ। ਪੰਪ ਵਾਲਿਆਂ ਨੂੰ ਫੜਾਇਆ ਵਿੱਚੇ ਨੋਟਾਂ ਦੇ, ਉਹਨਾਂ ਨੇ ਬਾਬਾ ਸਾਡੀ ਗੱਡੀ ਸੁੱਟਤਾ, ਬਾਬਾ ਜੀ ਆਹ ਨਹੀਂ ਚੱਲਣਾ। ਮੈਂ ਕਿਹਾ ਠੀਕ ਹੈ। ਹੋਰ ਵੀ ਕਈਆਂ ਦੁਕਾਨਾਂ ਵਾਲਿਆਂ ਨਾਂ ਲਿਆ। ਇੱਕ ਸਾਡੇ ਇਲਾਕੇ 'ਚ ਕੇਲੇ ਵੇਚਦਾ ਹੈ, ਉਹਨੂੰ ਐਨਕ ਬੜੀ ਮੋਟੀ ਲੱਗੀ ਵਿਚਾਰੇ ਨੂੰ। ਮੈਂ ਕਿਹਾ ਤੁਹਾਨੂੰ ਵਿਖਾਵਾਂ ਤਮਾਸ਼ਾ? ਕਹਿੰਦੇ ਕੀ? ਮੈਂ ਉਹਦੇ ਲਾਗੇ ਗੱਡੀ ਰੋਕੀ, ਮੈਂ ਕਿਹਾ ਬਾਬਾ ਜੀ 5-7 ਦਰਜਨਾਂ ਕੇਲੇ ਦੀਆਂ ਰੱਖ ਲਿਓ ਵਿੱਚ ਗੱਡੀ ਦੇ, ਆਹ ਲਓ 500 ਰੁਪਏ ਰੱਖ ਲਓ। ਉਹਨੇ ਨਾ ਪਹਿਲਾਂ ਹੀ ਨੋਟ ਤਾਂਹ ਨੂੰ ਕੀਤਾ ਤੇ ਬਾਪੂ ਵੇਖ ਕੇ ਕਹਿੰਦਾ ਬੱਲੇ ਓਏ ਸ਼ੇਰਾ, ਕਹਿੰਦਾ ਮੈਂ ਉਦੋਂ ਦਾ ਕੇਲੇ ਵੇਚਦਾ ਜਦੋਂ ਲੋਕਾਂ ਨੂੰ ਕੇਲੇ ਖਾਣੇ ਨਹੀਂ ਸੀ ਆਉਂਦੇ, ਤੇ ਤੂੰ ਮੈਨੂੰ ਕੀ ਸਮਝਿਆ? ਮੈਂ ਕਿਹਾ ਬਾਬਾ ਜੀ ਕੋਈ ਗੱਲ ਨਹੀਂ, ਤੁਹਾਨੂੰ ਅਸਲੀ ਦਵਾਂਗੇ ਤੇ ਸਿਰਫ ਇਹਨਾਂ ਨੂੰ ਦਿਖਾਇਆ ਕਰ ਵੀ ਨਹੀਂ ਕਿਸੇ ਨੇ ਲੈਣਾ, ਅਜੇ ਵੀ ਮੈਂ ਬਟੂਏ 'ਚ ਸੰਭਾਲ। ਚਲੋ ਮੈਂ ਥੋੜਾ ਥੋੜਾ ਤੁਹਾਨੂੰ ਹਸਾ ਦਿੰਦਾ, ਪਰ ਗੱਲ ਮਾਫ ਕਰਿਓ, ਗੱਲ ਉੱਥੇ ਹੀ ਲਿਆਵਾਂਗਾ। ਅਸੀਂ ਲੋਕ ਜਿਹੜੇ ਲੋਕ ਸਾਨੂੰ ਮਾੜਾ ਬੋਲਣ, ਸਾਡੀਆਂ ਧੀਆਂ ਬਾਰੇ ਗਲਤ ਬੋਲਣ, ਉਹਨਾਂ ਨੂੰ ਤੇ ਬੜਾ ਪ੍ਰਮੋਟ ਕਰਦੇ, ਤੇ ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ, ਕਿਸੇ ਕਵੀਸ਼ਰ ਕਥਾਵਾਚਕ ਨੂੰ ਅਸੀਂ ਸਮਝਦੇ ਵੀ ਇਹਨਾਂ ਪੈਸੇ ਕੀ ਕਰਨੇ, ਇਹਨਾਂ ਕੀ ਕਰਨੇ? ਟਿੱਪਣੀਆਂ ਹੁੰਦੀਆਂ ਸਾਡੀਆਂ। ਤੇ ਸੱਚੀ ਮੁੱਚੀ ਦੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਇਹਦੇ ਵਿੱਚ ਝੂਠ ਕੋਈ ਨਹੀਂ। ਆ ਮੇਰੇ ਨਾਲ ਦਾ ਸਾਥੀ ਮੈਨੂੰ ਕਹਿੰਦਾ ਵੀ ਗੱਡੀ ਵੱਡੀ ਲਈਏ, ਲੋਕਾਂ ਨੇ ਭੇਟਾ ਵੱਧ ਦੇਣੀ ਸ਼ੁਰੂ ਕਰ ਦੇਣੀ ਆਪਾਂ ਨੂੰ। ਮੈਂ ਕਿਹਾ ਚਲੋ ਠੀਕ ਹੈ ਵੀ ਤਜਰਬਾ ਕਰ ਲੈਂਦੇ ਹਾਂ। ਅਸੀਂ ਲਿਆਂਦੀ ਪਜੈਰੋ ਗੱਡੀ, ਤੇ ਜਦੋਂ ਅਸੀਂ ਪਹਿਲੇ ਦਿਨ ਹੀ ਉਹਦੇ 'ਚ ਬਹਿ ਕੇ ਐਨ ਲਿਸ਼ਕ ਪੁਸ਼ਕ ਕੇ ਬੜੀ ਵਧੀਆ ਉਹਨੂੰ ਸਾਫ਼ ਕਰਕੇ ਲੈ ਕੇ ਗਏ, ਤੇ ਜਦੋਂ ਜਾ ਕੇ ਉੱਥੇ ਪਹੁੰਚੇ ਦੀਵਾਨ ਵਿੱਚ, ਜਿੰਨੇ ਪੈਸੇ ਪ੍ਰਬੰਧਕਾਂ ਨਾਲ ਕੀਤੇ ਸੀ ਉਹਨਾਂ 3000 ਘੱਟ ਪਾਇਆ ਵਿੱਚ ਲਿਫਾਫੇ ਦੇ। ਤੇ ਮੈਂ ਉਹਨਾਂ ਨੂੰ ਪੁੱਛ ਬੈਠਾ ਬਾਹਰ, ਮੈਂ ਕਿਹਾ ਯਾਰ ਥੋੜ੍ਹੀ ਜਿਹੀ ਮਾਇਆ ਘੱਟ ਕੀਤੀ ਤੁਸੀਂ, ਕੀ ਗੱਲ? ਕਹਿੰਦੇ ਬਾਬਾ ਜੀ ਤੁਸੀਂ ਤਾਂ ਪਹਿਲਾਂ ਹੀ ਪਜੈਰੋ ਲਈ ਫਿਰਦੇ, ਤੁਹਾਨੂੰ ਕੋਈ ਘਾਟਾ? ਮੈਂ ਕਿਹਾ ਲੈ ਲਾ, ਲੈ ਲਾ ਵੱਡੀ ਗੱਡੀ। ਇਹ ਹਿਸਾਬ ਲੋਕਾਂ ਦਾ ਹੈ। ਜੇ ਤੇ ਢਾਡੀ ਪਾ ਲੇ ਸੂਟ ਵਧੀਆ, ਜੇ ਤੇ ਵਧੀਆ ਗੱਡੀ ਲੈ ਲੇ, ਹਾਲਾਂਕਿ ਅਸੀਂ ਕਿਸ਼ਤਾਂ ਤੇ ਲੈਂਦੇ ਹਾਂ, ਸਾਡੇ ਕੋਲ ਇੰਨਾ ਕੋਈ ਜ਼ਿਆਦਾ ਵੱਡਾ ਬਜਟ ਨਹੀਂ ਹੁੰਦਾ, ਪਰ ਲੋਕਾਂ ਨੂੰ ਕਈਆਂ ਨੂੰ ਚੰਗੀਆਂ ਲੱਗਦੀਆਂ। ਗ੍ਰੰਥੀ ਗੁਰਦੁਆਰੇ ਦਾ ਲਿਆਵੇ ਸਕੂਟਰ ਵਿਚਾਰਾ, ਸਾਰੇ ਪਿੰਡ ਦੀਆਂ ਅੱਖਾਂ 'ਚ ਰੜਕਦਾ, ਤੇ ਆਪ ਭਾਵੇਂ ਫੋਰਚੂਨਰਾਂ ਲਈ ਫਿਰਨ, ਜੋ ਮਰਜ਼ੀ ਲਈ ਫਿਰਨ, ਸਾਡਾ ਜੀ ਕਰਦਾ ਤੇ ਅਸੀਂ ਕਹਿੰਦੇ ਵੀ ਗੁਰੂ ਦੀ ਗੱਲ ਕਰਨ ਵਾਲਾ ਇਹ ਤੇ ਤੁਰਿਆ ਜਾਂਦਾ ਹੋਵੇ, ਝੱਗਾ ਇਹਦਾ ਪਾਟਾ ਹੋਵੇ, ਮੋਟਰਸਾਈਕਲ ਇਹਦੇ ਕੋਲ ਨਾ ਹੋਵੇ, ਨਿਆਣੇ ਇਹਦੇ ਸਾਡੇ ਦਰਵਾਜ਼ੇ ਅੱਗੇ ਆਣ ਕੇ ਕਹਿੰਦੇ ਹੋਣ ਪ੍ਰਸ਼ਾਦਾ ਵਾਹਿਗੁਰੂ ਜੀ ਦਿਓ, ਦਾਲ ਦਿਓ। ਇਹ ਹਾਲਾਤ ਬੰਦ ਕਰੋ, ਮਾਫ ਕਰ ਦਿਓ। ਹੱਥ ਜੋੜ ਕੇ ਬੇਨਤੀ ਕਰੂੰਗਾ ਭੈਣਾਂ ਤੇ ਵੀਰਾਂ ਨੂੰ, ਚੰਗਾ ਸੁਣੋ, ਚੰਗਾ ਪਾਓ, ਚੰਗਾ ਖਾਓ ਤੇ ਗੁਰੂ ਦੇ ਭੈ ਵਿੱਚ ਥੋੜ੍ਹਾ ਜਿਹਾ ਰਹਿਣ ਦਾ ਯਤਨ ਕਰੀਏ, ਤਾਂ ਗੱਲ ਬਣੂਗੀ।